21 ਮਾਰਚ ਨੂੰ ਇਹ ਮੋਰਚੇ ਨੂੰ ਜਦੋਂ ਖੇੜਿਆ ਗਿਆ ਤੇ ਕਿਸਾਨਾਂ ਆਗੂ ਨੂੰ ਗ੍ਰਿਫਤਾਰ ਕੀਤਾ ਗਿਆ ਇਹਨਾਂ ਦੀਆਂ ਟਰਾਲੀਆਂ ਤੇ ਹੋਰ ਸਮਾਨ ਸੀ ਜਿਹੜਾ ਦੋਨੇ ਬਾਰਡਰਾਂ ਦੇ ਉੱਤੋਂ ਚੋਰੀ ਹੋਇਆ ਟਰਾਲੀ ਚੋਰ ਅੱਜ ਦੁਬਾਰਾ ਫੇਰ ਸਾਹਮਣੇ ਆ ਗਿਆ ਮੋਦੀ ਪਾਰਟੀ 90 ਦੇ ਵਿੱਚ ਇੱਕ ਕਿਸਾਨਾਂ ਦੇ ਸ਼ਿਕਾਰ ਸਦੀ ਜਿੱਤ ਹੈ ਅੱਡੀ ਗ੍ਰਾਮੜ ਸਾਡੇ ਕੋਲੇ ਵਿਦ ਸਬੂਤ ਨੇ ਵਿਦ ਪ੍ਰੂਫ ਨੇ ਅਸੀਂ ਖੁਲਾਸੇ ਕਰਾਂਗੇ ਅਸੀਂ ਕੱਚੀ ਗੱਲ ਨਹੀਂ ਕਰਦੇ ਕਿਉਂਕਿ ਜੇ ਕੱਚੀ ਗੱਲ ਕਰਨੀ ਹੁੰਦੀ ਅੱਜ 5 ਮਹੀਨੇ ਹੋ ਗਏ 19 ਮਾਰਚ ਨੂੰ ਅਸੀਂ ਉਸ ਦਿਨ ਦੇ ਇਹਨਾਂ ਤੇ ਇਹ ਬਲੇਮ ਲਾ ਦੇਣੇ ਸੀਗੇ ਹੁੰਡੜਵਾਜ ਨਹੀਂ ਕਰਨੀ ਜਿਹੜਾ ਅੰਦਰ ਸਮਾਨ ਪਿਆ ਉਹਦੀਆਂ ਵੀਡੀਓਜ਼ ਬਣਾ ਕੇ ਆਪਾਂ ਚੈੱਕ ਕਰਨੀਆਂ ਤਸੱਲੀ ਕਰਨੀਆਂ ਵੀ ਇੱਥੇ ਹੈ ਕੀ ਕੀ ਆ ਆਦਮੀ ਪਾਰਟੀ ਸੀ ਜਿਹੜੀ ਇਹਨਾਂ ਦੇ ਨੇੜਲੇ ਬੰਦੇ ਪੰਚਾਂ ਸਰਪੰਚਾਂ ਦੇਕਰਾ ਤੋਂ ਬ੍ਰਾਮਦ ਹੋਈਆਂ ਇੱਥੋਂ ਤੱਕ ਸ਼ਾਹਵਾੜ ਤੱਕ ਟਰਾਲੀਆਂ ਚੋਰੀ ਹੋਈਆਂ ਅਸੀਂ ਦਾਵਾ ਠੋਕਦੇ ਸੀ ਕਿ ਪੁਲਿਸ ਦੀ ਹਾਜ਼ਰੀ 'ਚ ਕੋਈ ਚੋਰ ਨਹੀਂ ਚੋਰੀ ਕਰ ਸਕਦਾ ਸਰਕਾਰ ਸਾਡੇ ਸਮਾਨ ਦੀ ਚੋਰ ਐ ਆਮ ਆਦਮੀ ਪਾਰਟੀ ਚੋਰ ਐ ਟਰਾਲੀਆਂ ਚੋਰ ਦੇ ਨਾਰੇ ਲੱਗੇ ਉਹ ਸੱਚ ਸੀ ਪੇਲੋਂਗੋਵਾਲ ਤੋਂ ਟਰਾਲੀ ਸਿੰਗਲ ਡੈਰੀ ਚੋਰੀ ਹੋਈ ਸੀ ਉਹਦਾ ਸਮਾਨ ਐ ਸਾਡੀ ਜਿਹੜੀ ਪ੍ਰਸ਼ੰਸਾ ਹੈ ਜਿਹੜੀ ਨਾਬੇ ਦੇ ਵਿੱਚ ਚੱਲ ਰਿਹਾ ਵਿਕਾਸ ਨੂੰ ਉਹ ਬਦਨਾਮ ਕਰਨ ਲਈ ਬੜੇ ਕੋਚੇ ਕੋਚੇ ਕਾਰਨ ਚੱਕ ਰਹੇ ਨੇ ਦੋਨੇ ਡਾਇਰ ਸਿੰਗਲ ਡੈਰੀ ਦੇ ਬਰਾਮਦ ਹੋ ਚੁੱਕੇ ਨੇ ਇਹਨਾਂ ਨੇ ਟਰਾਲੀ ਕਿੱਥੇ ਵੇਚਤੀ ਇਹ ਇਨਵੈਸਟੀਗੇਸ਼ਨ ਦਾ 파ਟ ਹੈ ਜਿਹੜੀ ਗੱਲੇ ਕਰ ਰਹੇ ਨੇ ਨਗਰ ਕੌਂਸਲ ਦੇ ਵਿੱਚ ਅੱਜ ਇੰਨੀ ਮਸ਼ੀਨਰੀ ਹੈ ਜਿਹੜੀ ਰਿਪੇਅਰ ਕਰਨ ਲਈ ਅਸੀਂ ਇੱਕ ਵੈਲਡਿੰਗ ਸੈੱਟ ਤਾਂ ਪੱਕਾ ਇੱਥੇ ਦਫ਼ਤਰ 'ਚ ਰੱਖਿਆ ਹੋਇਆ ਔਰ ਇਹ ਮੰਨੋਗੇ ਵੀ ਇਹਦਾ ਅਸੀਂ ਕਈ ਵਾਰ ਬਿਲ ਵੀ ਨਹੀਂ ਪਾਉਂਦੇ ਕੋਈ ਆਲਰੇਡੀ ਜਿਹੜਾ ਪਰਚਾ ਦਰਜ ਹੈ ਜੀ ਉਹ ਪਹਿਲਾਂ ਜਿਹੜੀ ਟਰਾਲੀ ਚੋਰੀਆਂ ਦਾ ਜਾਂ ਉਥੋਂ ਜਿਹੜੀਆਂ ਮਿਸਕਲਰਸ ਹੋਈਆਂ ਹੋਈਆਂ ਟਰਾਲੀਆਂ ਉਹਦਾ ਆਲਰੇਡੀ ਸ਼ੰਭੂ ਜਿਹੜਾ ਪਰਚਾ ਦਰਜ ਹੈ ਜੀ ਜੋ ਕੋਈ ਸਾਨੂੰ ਉਹ ਸਮਾਨ ਅਸੀਂ ਮਾਲਕਾਂ ਨੂੰ ਕੰਪਲੇਂਟ ਲੈਣ ਤੋਂ ਬਾਅਦ ਮਾਲਕਾਂ ਨੂੰ ਬੁਲਾ ਰਹੇ ਹਾਂ ਜੋ ਉਥੇ ਸਮਾਨ ਹੋਊਗਾ ਅਸੀਂ ਉਹਨਾਂ ਨੂੰ ਜਿਹੜਾ ਹੈਗਾ ਉਹਨੂੰ ਵੈਰੀਫਾਈ ਕਰਾਂਗੇ ਕਾਲੀ ਚੋਰ ਅੱਜ ਦੁਬਾਰਾ ਫੇਰ ਸੰਤੋ ਗਿਆ ਮੋਦੀ ਪਾਰਟੀ 90 ਦੇ ਵਿੱਚ ਇੱਕ ਸਾਨਾ ਦੇ ਸ਼ੰਗਾਰਸ਼ੀ ਜਿੱਤ ਹੈ ਅੱਡੀ ਗਰਾਉਂਡ ਹੈ ਰਹੇਗਾ ਖੰਭ ਹੈਗੀ ਕਿ ਰੋਵਾਲ ਤੋਂ ਟਰਾਲੀ ਸਿੰਗਲ ਡੈਰੀ ਚੋਰੀ ਹੋਈ ਸੀ ਉਸ ਦਾ ਸਮਾਨ ਹੈ ਜਿਹੜਾ ਪੰਕਜ ਪੱਪੂ ਆਮ ਆਦਮੀ ਪਾਰਟੀ ਦਾ ਇੱਥੋਂ ਦਾ ਨਗਰ ਕੌਂਸਲਾਂ ਦੇ ਵਿੱਚੋਂ ਪੁਲਿਸ ਦੀ ਹਾਜ਼ਰੀ ਐ ਦਿਖਾ ਦਿਓ ਐਸਐਚਓ ਸਾਹਿਬ ਖੜੇ ਹੈ ਮੌਜੂਦਾ ਆਏ ਨੇ ਸਾਡੇ ਮਦਦ ਦੇ ਲਈ ਆਏ ਨੇ ਤੁਸੀਂ ਆਇਓ ਪੱਤਰਕਾਰ ਵੀਰੋ ਇਹ ਇੱਕ ਡੈਰ ਆ ਸੀ ਜਿਹੜੇ ਦੀ ਮੈਂ ਸਰਾਖ ਕਰ ਚੁੱਕਿਆ ਦੂਸਰਾ ਡੈਰ ਆ ਪਿਆ ਇਹ ਇੱਕ ਟਰਾਲੀ ਦੇ ਦੋਨੇ ਡੈਰ ਸਿੰਗਲ ਡੈਰੀ ਦੇ ਬਰਾਮਦ ਹੋ ਚੁੱਕੇ ਨੇ ਇਹਨਾਂ ਨੇ ਟਰਾਲੀ ਕਿੱਥੇ ਵੇਚਤੀ ਇਹ ਇਨਵੈਸਟੀਗੇਸ਼ਨ ਦਾ 파ਟ ਆ ਦੂਜੇ ਟਾਇਰ ਨੇ ਜਿਹੜੀਆਂ ਦੋ ਟਰਾਲੀਆਂ ਦਾ ਸੀ ਤੁਹਾਡੇ ਇੱਕ ਮਿੰਟ ਬਾਈ ਤੁਹਾਡੇ ਚੈਨਲਾਂ ਤੇ ਦਾਵਾ ਕੀਤਾ ਸੀ ਕਿ ਦੋ ਟਰਾਲੀਆਂ ਇਹਨਾਂ ਨੇ ਆ ਦੂਜੀ ਟਰਾਲੀ ਦਾ ਟਾਇਰ ਨੇ ਇਹ ਅਸੀਂ ਕਿਸਾਨ ਨੂੰ ਬੁਲਾ ਲਏ ਆ 2 ਟਰਾਲੀਆਂ ਗਾਇਬ ਨੇ ਇਹਨਾਂ ਦੀ ਸਲਾਖ ਤੋਂ ਸਵੇਰੇ ਕਰਾਂਗੇ ਇਹ ਵੀ ਹੁਣ ਸਨਾਖਤ ਕਰਦਾ ਮੈਂ ਦਾਵਾ ਕਰਦਾ ਸਬੂਤ ਪੇਸ਼ ਕਰਦਾ ਇਹਦੇ ਮੈਂ ਮੇਰੇ ਪਿੰਡ ਦੀ ਟਰਾਲੀ 'ਚ ਲੋਕੋ ਵਾਲੇ ਇਹ ਮੈਂ ਸਰਾਖ ਕਰ ਕਿਉਂਕਿ ਭਾਈ ਜੀ ਜਿਹੜੀ ਟਰਾਲੀ ਦੇ ਟਾਇਰ ਨੇ ਉਹਦੀਆਂ ਫੋਟੋ ਸਾਡੇ ਕੋਲੇ ਆਲਰੇਡੀ ਹੈਗੀਆਂ ਨੇ ਐਸਾ ਤੁਸਾਬ ਵੀ ਕਹਿਣਗੇ ਵੀ ਉਹ ਸਿੱਧੇ ਨਿਕਲੋ ਉਹ ਹੀ ਜਿਹੜੀ ਟਰਾਲੀ ਦਾ ਇੱਕ ਮਿੰਟ ਇੱਕ ਮਿੰਟ ਹੋਈ ਗਏ ਇੱਕ ਜਿਹੜੀ ਉਹੀ ਟਰਾਲੀ ਦਾ ਟਾਇਰ ਆ ਸਾਤੋਂ ਨਹੀਂ ਕਹਿਣ ਦੀ ਲੋੜ ਪੈਣੀ ਕਿਉਂਕਿ ਭਾਈ ਅਸੀਂ ਕੱਚੇ ਮੈਨ ਕੋਈ ਨਹੀਂ ਕੱਚੇ ਪੈਰੀ ਨਹੀਂ ਗੱਲ ਕਰਦੇ ਸੀ ਫੋਟੋ ਕੱਢ ਆਈਆਂ ਕੋਰਾ ਹੱਥ ਪਿੱਛੇ ਕਰੋ ਹੱਥ ਇਹਦੀਆਂ ਕੋਰਾਂ ਦੇਖੋ ਨੀਲੀਆਂ ਮਿਲਾ ਕੇ ਦੇਖ ਸਕਦੇ ਹੋ ਤੁਸੀਂ ਇਹ ਬਰਾਡ ਨੂੰ ਫਰੋਲ ਰਹੇ ਆ ਬੈਟਰੀਆਂ ਮਗਾਈਆਂ ਨੇ ਨੇਹਰਾ ਸ਼ੰਭੂ ਤੇ ਖਨੋਰੀ ਮੋਰਚੇ ਤੇ ਸ਼ਿੰਗਾਰ ਸ਼ੁਰੂ ਜਿਹੜਾ ਕੀਤਾ ਸੀ ਤੁਸੀਂ ਵੀ ਉਹਨੂੰ ਬੜੇ ਲੰਬੇ ਸਮੇਂ ਤੋਂ ਕਵਰ ਕੀਤਾ ਪਰ 19 ਮਾਰਚ ਨੂੰ ਇਹ ਮੋਰਚੇ ਨੂੰ ਜਦੋਂ ਖੇੜਿਆ ਗਿਆ ਤੇ ਕਿਸਾਨਾਂ ਆਗੂ ਨੂੰ ਗ੍ਰਿਫਤਾਰ ਕੀਤਾ ਗਿਆ ਇਹਨਾਂ ਦੀਆਂ ਟਰਾਲੀਆਂ ਤੇ ਹੋਰ ਸਮਾਨ ਸੀ ਜਿਹੜਾ ਦੋਨੇ ਬਾਡਰਾਂ ਦੇ ਉੱਤੋਂ ਚੋਰੀ ਹੋਇਆ ਖਨੋਰੀ ਤੇ ਸ਼ੰਭੂ ਤੋਂ ਅਸੀਂ ਉਦੋਂ ਤੋਂ ਲੈ ਕੇ ਲਗਾਤਾਰ ਬਹੁਤ ਸਾਰੀਆਂ ਟਰਾਲੀਆਂ ਜਿਹੜੀਆਂ ਵੱਖ-ਵੱਖ ਸ਼ਹਿਰਾਂ ਚੋਂ ਬਰਾਮਦ ਕੀਤੀਆਂ ਆਮ ਆਦਮੀ ਪਾਰਟੀ ਸੀ ਜਿਹੜੀ ਇਹਨਾਂ ਦੇ ਨੇੜਲੇ ਬੰਦੇ ਪੰਚਾਂ ਸਰਪੰਚਾਂ ਦੇ ਘਰਾਂ ਤੋਂ ਬਰਾਮਦ ਹੋਈਆਂ ਇਥੋਂ ਤੱਕ ਸ਼ਾਹਵਾਦ ਤੱਕ ਟਰਾਲੀਆਂ ਚੋਰੀ ਹੋਈਆਂ ਅਸੀਂ ਦਾਵਾ ਠੋਕਦੇ ਸੀ ਕਿ ਪੁਲਿਸ ਦੀ ਹਾਜ਼ਰੀ 'ਚ ਕੋਈ ਚੋਰ ਨਹੀਂ ਚੋਰੀ ਕਰ ਸਕਦਾ ਸਰਕਾਰ ਸਾਡੇ ਸਮਾਨ ਦੀ ਚੋਰ ਹੈ ਆਮ ਆਦਮੀ ਪਾਰਟੀ ਚੋਰ ਹੈ ਟਰਾਲੀਆਂ ਚੋਰ ਦੇ ਨਾਰੇ ਲੱਗੇ ਉਹ ਸੱਚ ਸੀਗੇ ਯਾਨੀ ਅੱਜ ਅਸੀਂ ਇੱਕ ਪੈੜ ਨੱਪਦੇ ਨੱਪਦੇ ਟਰਾਲੀਆਂ ਸਾਡੀਆਂ ਧੋ ਇਸ ਨਗਰ ਕੌਂਸਲ ਵੱਲੋਂ ਲਿਆਂਦੀਆਂ ਗਈਆਂ ਚੋਰੀ ਕਰਕੇ ਦੋ ਟਰੈਕਟਰਾਂ ਦੇ ਰਸਤੇ ਜਗ੍ਹਾ ਦੇ ਅੰਦਰ ਉਹ ਟਰਾਲੀਆਂ ਤੋੜ ਕੇ ਬਰੋੜ ਕੇ ਵੇਚੀਆਂ ਗਈਆਂ ਉਹਨਾਂ ਦਾ ਸਮਾਨ ਪਿਆ ਸਾਡੇ ਕੋਲ ਇਨਫੋਰਮੇਸ਼ਨ ਅਸੀਂ ਪ੍ਰਸ਼ਾਸਨ ਦੇ ਧਿਆਨ ਚ ਲਿਆਂਦਾ ਹੈ ਕਿ ਸਮਾਨ ਕਿੱਥੇ ਹੈ ਕੀ ਇਹ ਸਾਨੂੰ ਸਨਾਖਤ ਕਰਾਓ ਸਾਡੇ ਕੋਲ ਜਿਨ੍ਹਾਂ ਦੀ ਟਰਾਲੀ ਸੀ ਪਰਿਵਾਰ ਦੀ ਉਹ ਵੀ ਖੜੇ ਹੈ ਦੋ ਟਰਾਲੀਆਂ ਦਾ ਸਮਾਨ ਇਹ 20 ਮਾਰਚ ਨੂੰ ਰਾਤ ਨੂੰ ਟਰਾਲੀਆਂ ਆਈਆਂ ਰਹਿ ਗਿਆ ਨਹੀਂ ਤੁਸੀਂ ਕਹਿੰਦੇ ਹੋ ਵੀ ਨਗਰ ਕੌਂਸਲ ਖਰੀਦ ਕੇ ਲੈ ਕੇ ਆਈਆ ਕਿਸੇ ਚੋਰ ਨਹੀਂ ਨਹੀਂ ਬੀਰ ਜੀ ਸਰਕਾਰ ਚੋਰੀ ਕਰਕੇ ਲੈ ਕੇ ਆਈ ਹੈ ਇਹਨਾਂ ਦਾ ਨਗਰ ਕੌਂਸਲ ਦਾ ਕੌਣ ਬੰਦਾ ਇਹ ਵੀ ਸਪਸ਼ਟ ਕਰਦਾਂਗੇ ਜਲਦੀ ਇਹ ਥਾਂ ਕਿੰਨਾ ਦੀ ਹੈ ਵੀ ਅਸੀਂ ਪਤਾ ਕਰ ਰਹੇ ਹਾਂ ਤੁਸੀਂ ਦੱਸ ਹੀ ਦਿਓ ਜੇ ਤੁਹਾਨੂੰ ਪਤਾ ਹੈ ਆ ਸਾਡੇ ਕੋਲੇ ਮੋਟੀ ਜਾਣਕਾਰੀ ਹੈ ਅਜੇ ਅਸੀਂ ਇਹ ਸਮਾਨ ਦੇਖ ਲਈਏ ਵੀ ਕਿੰਨਾ ਕੀ ਹੈ ਕਿੱਕੜ ਟਰਾਲੀ ਦਾ ਕਿ ਦੋ ਦਾ ਇਹ ਨਾਲੇ ਤੁਸੀਂ ਕਹਿ ਰਹੇ ਹੋ ਦੇਖਣੀ ਇੱਧਰ ਅੰਦਰੋਂ ਪਤਾ ਲੱਗਣਾ ਹੈ ਨਾ ਵੀ ਇਹਨਾਂ ਕੋਲੇ ਇੱਕ ਆਈ ਹੈ ਕਿ ਇਹਨਾਂ ਨੇ ਕਿਤੇ ਹੋਰ ਸਾਥੀ ਨੇ ਵੇਚ ਦਿੱਤੀ ਹੈ ਕਿਉਂਕਿ ਇੱਥੇ ਸਾਨੂੰ ਦੋ ਟਰਾਲੀਆਂ ਆਈਆਂ ਦਾ ਪ੍ਰੋਪਰ ਪਤਾ ਲੱਗਿਆ ਇੱਧਰ ਵੀ ਇਹ ਵੀ ਪ੍ਰੋਪਰ ਪਤਾ ਹੈਗਾ ਵੀ 20 ਜਿਹੜੀ ਮਾਰਚ ਸੀ ਉਹਦੀ ਰਾਤ ਨੂੰ ਟਰਾਲੀਆਂ ਆਈਆਂ ਨੇ ਇਹਨਾਂ ਟਰਾਲੀਆਂ ਨੂੰ ਅਸੀਂ ਭਾਲ ਦੇ ਪੈੜ ਨੱਪਦੇ ਨੱਪਦੇ ਇੱਥੇ ਤੱਕ ਆਇਆ ਤੁਹਾਨੂੰ ਥੋੜੇ ਸਮੇਂ ਵਿੱਚ ਅਸੀਂ ਨਾਮ ਵੀ ਦੱਸਾਂਗੇ ਕੌਣ-ਕੌਣ ਲੈ ਕੇ ਆਏ ਤੇ ਇਹ ਵੀ ਦੱਸਾਂਗੇ ਵੀ ਨਗਰ ਕੌਂਸਲ ਦੇ ਕਿਹੜੇ ਟਰੈਕਟਰ ਸੀ ਜਿਹੜੇ ਉੱਥੇ ਗਏ ਸੀ ਅਸੀਂ ਕਿਉਂਕਿ ਜਿਹੜੇ ਸਾਥੀ ਸਾਥੀ ਸਾਡੇ ਪੜਤਾਲ ਤੇ ਲੱਗੇ ਹੋਏ ਐ ਸਾਡੀ ਖਾਸੇ ਬੰਦਿਆਂ ਦੀ ਟੀਮ ਹੈਗੀ ਅਡੋ ਅਡì ਵਰਕ ਕਰਦੀ ਹੈ ਉਦੇ ਪ੍ਰੋਪਰ ਥੋਸ ਗੱਲਬਾਤ ਬਣਾ ਕੇ ਪੇਸ਼ ਕਰਾਂਗੇ ਅਸੀਂ ਪ੍ਰਸ਼ਾਸਨ ਨੂੰ ਇਥੋਂ ਦੇ ਨੂੰ ਨਾਪਾ ਦੇ ਨੂੰ ਧਿਆਨ ਚ ਲਿਆ ਦਿੱਤਾ ਕਿ ਇਸ ਜਗ੍ਹਾ ਦਾ ਜਿੰਦਰਾ ਖਲਵਾ ਕੇ ਇਹਦੇ ਅੰਦਰ ਜਿਹੜਾ ਸਮਾਨ ਪਿਆ ਸਾਡੀਆਂ ਟਰਾਲੀਆਂ ਦਾ ਜੋ ਵੀ ਹੈ ਉਹਨੂੰ ਸਾਨੂੰ ਤਸੱਲੀ ਕਰਵਾ ਕੇ ਇਹ ਸਰਕਾਰ ਬਣਦੀ ਕਾਰਵਾਈ ਕਰੇ ਤੇ ਪੁਲਿਸ ਬਣਦੀ ਕਾਰਵਾਈ ਕਰੇ ਤੇ ਸਪਸ਼ਟ ਕਰਾਂਗੇ ਇਸ ਗੱਲ ਤੋਂ ਸਾਫ਼ ਹੋ ਜਾਣਾ ਅੱਜ ਕਿ ਆਮ ਆਦਮੀ ਪਾਰਟੀ ਦਾ ਰੋਲ ਇਸ ਚੋਰੀ ਦੇ ਵਿੱਚ ਕਿੰਨਾ ਹੈ ਇਹ ਅੱਜ ਜਗ ਜाहिर ਹੋ ਗਿਆ ਕਿਉਂਕਿ ਇੱਥੇ ਇਹ ਜਿਹੜਾ ਸਮਾਨ ਸਾਨੂੰ ਦੱਸਿਆ ਗਿਆ ਜੋ ਰਿਪੋਰਟ ਦੇ ਵਿੱਚ ਸਾਡੇ ਕੋਲੇ ਪ੍ਰੋਪਰ ਜਾਣਕਾਰੀ ਹੈਗੀ ਹੈ ਇਹ ਉਹਨਾਂ ਟਰਾਲੀਆਂ ਦਾ ਹੀ ਦੋ ਟਰਾਲੀਆਂ ਦਾ ਸਮਾਨ ਦੱਸਿਆ ਗਿਆ ਲਿਖਿਆ ਤਾਂ ਇਹਦੇ ਤੇ ਪੱਪੂ ਵੈਲਡਿੰਗ ਵਰਕਸ ਲਿਖਿਆ ਹੋਇਆ ਹੈਗਾ ਇਹਦਾ ਪ੍ਰੋਪਰ ਪੂਰਾ ਨਾਮ ਜਾਂਚ ਕੇ ਵੀ ਕੌਣ ਵਿਅਕਤੀ ਹੈ ਦੱਸਣ ਜੇ ਸਾਡੇ ਕੋਲੇ ਜਿਹੜੀਆਂ ਪੂਰੀਆਂ ਜਾਣਕਾਰੀਆਂ ਨੇ ਵੀ ਉਸ ਪੂਰੀ ਜਾਣਕਾਰੀ ਵੀ ਨਗਰ ਕੌਂਸਲ ਦੇ ਮੌਜੂਦੇ ਮੌਜੂਦਾ ਪ੍ਰਧਾਨ ਜਿਹੜਾ ਆਮ ਆਦਮੀ ਪਾਰਟੀ ਦਾ ਚੰਗਾ ਉਹਦੀ ਅਨਵੋਲਵਮੈਂਟ ਸ਼ਾਮਿਲ ਹੈ ਉਸ ਚੋਰੀ ਦੇ ਵਿੱਚ ਉਹ ਕਿੰਨੇ ਬੰਦੇ ਲੈ ਕੇ ਗਿਆ ਸੀ ਦੋ ਟਰੈਕਟਰਾਂ ਦੀ ਜਾਣਕਾਰੀ ਸਾਡੇ ਕੋਲ ਆ ਚੁੱਕੀ ਹੈ ਇਹ ਵੀ ਜਾਣਕਾਰੀ ਦੇਵਾਂਗੇ ਵੀ ਉੱਥੋਂ ਆਈਆਂ ਟਰਾਲੀਆਂ ਪਹਿਲਾਂ ਕਿੱਥੇ ਖੜੀਆਂ ਉਦੋਂ ਬਾਅਦ ਕਿੱਥੇ ਆਈਆਂ ਤੇ ਉਹ ਕਵਾੜੀਏ ਨੂੰ ਟਰਾਲੀਆਂ ਵੱਢ ਕੇ ਕਿਵੇਂ ਵੇਚੀਆਂ ਗਈਆਂ ਇਹਦਾ ਤਾਂ ਖਲਾਸਾ ਹੁਣ ਅੱਗੇ ਪ੍ਰਸ਼ਾਸਨ ਦੇ ਅਸੀਂ ਮੰਗ ਤਾਂ ਪਹਿਲੇ ਦਿਨ ਤੋਂ ਇਹ ਕਹਿ ਰਹੇ ਹਾਂ ਵੀ ਪੰਜਾਬ ਸਰਕਾਰ ਨੇ ਸਾਡੇ ਮੋਰਚੇ ਨੂੰ ਖਾੜਿਆ ਤੇ ਖੁਦ ਚੋਰ ਹੈ ਜਿਹੜੇ ਬੰਦੇ ਇਸ ਭਲੇਖਾ ਸਮਝਦੇ ਸੀ ਇਹ ਵਹਿਮਚ ਸੀਗੇ ਵੀ ਨਹੀਂ ਯਾਰ ਇਹ ਗੱਲ ਹੋ ਹੀ ਨਹੀਂ ਸਕਦੀ ਸਾਡੀਆਂ ਦਰਜਣਾ ਟਰਾਲੀਆਂ ਕਰੋੜਾਂ ਦਾ ਨੁਕਸਾਨ ਹੋਇਆ ਹੈ ਕਿ ਅਸੀਂ ਤਾਂ ਮੰਗੇ ਕਰਦੇ ਆ ਉਹਦੀ ਪੂਰੀ ਪ੍ਰੋਪਰ ਪਰਪਾਈ ਤੇ ਦੇ ਜਿਹੜੇ ਜ਼ਿੰਮੇਵਾਰ ਨੇ ਇਹ ਸਮਾਨ ਨੂੰ ਖੁਰਦ-ਬੁਰਦ ਕਰਨ ਵਾਲੇ ਸਾਰੇ ਦੋਸ਼ੀਆਂ ਨੂੰ ਬਣਦੀਆਂ ਸਜ਼ਾਵਾਂ ਦੇਲੀਆਂ ਚਾਹੀਦੀਆਂ ਨੇ ਕੁਲਜੀ ਦੇਖੋ ਸਾਡੇ ਕੋਲੇ ਵਿਦ ਸਬੂਤ ਨੇ ਵਿਦ ਪ੍ਰੂਫ ਨੇ ਅਸੀਂ ਕੋਲਾਸੇ ਕਰਾਂਗੇ ਅਸੀਂ ਕੱਚੀ ਗੱਲ ਨਹੀਂ ਕਰਦੇ ਕਿਉਂਕਿ ਜੇ ਕੱਚੀ ਗੱਲ ਕਰਨੀ ਹੁੰਦੀ ਅੱਜ 5 ਮਹੀਨੇ ਹੋ ਗਏ 19 ਮਾਰਚ ਨੂੰ ਅਸੀਂ ਉਸ ਦਿਨ ਦੇ ਇਹਨਾਂ ਤੇ ਇਹ ਬਲੇਮ ਲਾ ਦੇਣੇ ਸੀਗੇ ਪਰ ਬਲੇਮ ਵਾਲੀ ਗੱਲ ਨਹੀਂ ਕਿਉਂਕਿ ਸਾਡੇ ਕੋਲੇ ਵੱਡੇ ਪਰੂਖ ਨੇ ਸਾਡੇ ਕੋਲੇ ਵੀਡੀਓ ਬਣੀਆਂ ਹੋਈਆਂ ਨੇ ਪਰ ਅਸੀਂ ਪ੍ਰਸ਼ਾਸਨ ਦੀ ਨਿਗਰਾਨੀ ਦੇ ਵਿੱਚ ਉਰੋਂ ਜਾਨੀ ਜਿੰਦਾ ਖਲਵਾ ਕੇ ਤੁਹਾਨੂੰ ਜਗ ਜाहਰ ਕਰਾਂਗੇ ਜਿਹੜਾ ਅੰਦਰ ਸਮਾਨ ਪਿਆ ਕਿਉਂਕਿ ਇਹ ਜਿਹੜੀ ਪਹਿਲੇ ਦਿਨ ਤੋਂ ਅਸੀਂ ਕਹਿੰਦੇ ਆ ਕਿ ਆਮ ਪਾਰਟੀ ਝਾੜੂ ਇਹ ਟਰਾਲੀ ਚੋਰਾ ਟਰਾਲੀ ਚੋਰਾ ਉਹ ਗੱਲ ਸਾਬਤ ਹੋ ਗਈ ਜਣੀ ਇਥੋਂ ਜाहਰ ਕੱਲ ਨੂੰ ਅਸੀਂ ਸਮਾਨ ਬਰਾਮਦ ਕਰਾ ਕੇ ਪ੍ਰਸ਼ਾਸਨ ਹੁਣ ਆ ਜਾਂਦਾ ਕਿਉਂਕਿ ਸਾਡੇ ਕੋਲੇ ਇਹ ਪੱਕੇ ਵਾਦੇ ਨੇ ਪੱਕੇ ਪ੍ਰੂਫ ਨੇ ਕਿ ਟਰਾਲੀਆਂ ਦਾ ਜਿਹੜਾ ਅੱਧ ਤੋਂ ਜ਼ਿਆਦਾ ਸਮਾਨ ਆ ਇਸ ਪਲਾਟ ਦੇ ਵਿੱਚ ਇਸ ਜਗ੍ਹਾ ਦੇ ਵਿੱਚ ਆ ਕਿਹਦੇ ਕਿਹਦੀ ਨੇ ਟਰਾਲੀਆਂ ਨਾਮ ਕੀ ਕੀ ਆ ਬੰਦੇ ਦਾ ਦੇਖੋ ਜੀ ਇੱਕ ਸਾਡੇ ਸੂਬੇ ਦੇ ਆਗੂ ਜਸਵਿੰਦਰ ਸਿੰਘ ਲੋਂਗੋਵਾਲ ਤੋਂ ਟਰਾਲੀ ਆ ਲਾਲ ਤੇ ਪੀਲੇ ਰੰਗ ਦੀ ਸਿੰਗਲ ਟੈਰੀ ਟਰਾਲੀ ਸੀਗੀ ਉਹ ਟਰਾਲੀ ਉਹ ਇੱਥੇ ਆ ਕੇ ਨਾਬੇ ਦੇ ਵਿੱਚ ਉਹ ਉਹ ਖੁਰਦ-ਵੁਰਦ ਕੀਤੀ ਗਈ ਆ ਸਾਡੇ ਕੋਲੇ ਉਹ ਟਰਾਲੀ ਜਿਹੜੀ ਆਈ ਆ ਉਹਦਾ ਵੀ ਪ੍ਰੂਫ ਆ ਜਿਹੜੇ ਜਿਹਦਾ ਸਮਾਨ ਪਿਆ ਉਹਦਾ ਵੀ ਪ੍ਰੂਫ ਨੇ ਸਾਡੇ ਕੋਲੇ ਸੋ ਵੀ ਤੁਹਾਨੂੰ ਦੇਵਾਂਗੇ ਅਸੀਂ ਦੂਜੀ ਨੀ ਪਹਿਲਾਂ ਦੂਜੀ ਟਰਾਲੀ ਨੀਲੇ ਰੰਗ ਦੀ ਸੀਗੀ ਉਹ ਮਜ਼ਦੂਰ ਸੰਘਰਸ਼ ਕਮੇਟੀ ਦੀ ਸੀ ਉਹ ਅੰਮ੍ਰਿਤਸਰ ਦੇ ਏਰੀਆ ਦੀ ਸੀਗੀ ਉਹ ਵੀ ਸਿੰਗਲ ਟੈਰੀ ਸੀ ਜਣੀ ਚਾਰ ਟਾਇਰ ਹੱਬਾਂ ਹੁੱਕਾਂ ਜਣੀ ਜੈਕ ਜਿਹੜੇ ਲੱਗੇ ਹੋਏ ਸੀ ਉਹ ਸਾਨੂੰ ਉਮੀਦ ਆ ਵੀ ਇਹ ਵਰਕਸ਼ਾਪ ਦੇ ਵਿੱਚੋਂ ਕਿਉਂਕਿ ਇਹ ਜਿਹੜੀ ਵਰਕਸ਼ਾਪ ਆ ਤੁਹਾਨੂੰ ਵੀ ਪਤਾ ਵੀ ਇਹ ਗੇਟ ਗ੍ਰੇਲਾ ਬਣਾਉਂਦੇ ਆ ਨਾ ਇੱਥੇ ਟਰਾਲੀਆਂ ਦੇ ਟਰਾਲੀਆਂ ਦਾ ਕੋਈ ਮਤਲਬ ਬਣਦਾ ਨਾ ਉਹਨਾਂ ਦੇ ਟਾਇਰਾਂ ਦਾ ਕੋਈ ਮਤਲਬ ਬਣਦਾ ਨਾ ਉਹਨਾਂ ਦੇ ਕੋਈ ਜੈਕਾਂ ਦਾ ਮਤਲਬ ਬਣਦਾ ਅੰਡ ਦੇ ਵਿੱਚ ਜਾ ਕੇ ਜਦੋਂ ਇਹ ਗੱਲ ਉਹਨਾਂ ਨੂੰ ਹਜਮ ਨਹੀਂ ਆਈ ਵੀ ਇਹ ਟਰਾਲੀਆਂ ਫੜੀਆਂ ਜਾਣਗੀਆਂ ਉਹਨਾਂ ਨੇ ਉਹ ਟਰਾਲੀਆਂ ਜਿਹੜੇ ਵਰਕਸ਼ਾਪ ਦੇ ਵਿੱਚ ਪੱਡ ਧੁਕ ਕਰਕੇ ਕੁਵਾਰੀਆਂ ਨੂੰ ਦਿੱਤੀਆਂ ਬਾਈ ਇੱਥੇ ਤੱਕ ਵੀ ਪ੍ਰੂਫ ਆ ਸਾਡੇ ਹੁਣ ਕੀ ਹੁਣ ਕੀ ਅਸੀਂ ਮੰਗ ਕਰਦੇ ਆ ਬਾਈ ਜਿਹੜਾ ਇੱਥੇ ਦਾ ਚੋਰ ਜਾਨੀ ਪੱਪੂ ਜਾਂ ਜਿਹੜਾ ਲੈ ਕੇ ਆਇਆ ਜਾਂ ਜਿਹਨੇ ਵਰਕਸ਼ਾਪ 'ਚ ਪਿਆ ਉਹਦੇ ਪਰਚਾ ਹੋਣਾ ਚਾਹੀਦਾ ਪਹਿਲੀ ਗੱਲ ਤਾਂ ਇਹ ਆ ਵੀ ਦੇਖੋ ਅਸੀਂ ਖੁਦ ਕਿਸਾਨ ਤੇ ਮਜ਼ਦੂਰ ਦੇ ਪੁੱਤਾਂ ਜਿਹੜਾ ਇਲਜ਼ਾਮ ਲਾ ਰਹੇ ਨੇ ਸਾਨੂੰ ਵੀ ਪਤਾ ਹੈ ਤੇ ਸਾਰੇ ਨਾਬਾ ਨਿਵਾਸੀਆਂ ਨੂੰ ਪਤਾ ਹੈ ਵੀ ਕੁਝ ਇੱਕ ਦੋ ਵਿਰੋਧੀ ਜਿਹੜੇ ਅੱਜ ਕੱਲ ਨਵੇਂ ਉੱਠੇ ਹੋਏ ਨੇ ਉਹ ਸਾਡੀ ਜਿਹੜੀ ਪ੍ਰਸ਼ੰਸਾ ਹੈ ਜਿਹੜੀ ਨਾਬੇ ਦੇ ਵਿੱਚ ਚੱਲ ਰਿਹਾ ਵਿਕਾਸ ਨੂੰ ਉਹ ਬਦਨਾਮ ਕਰਨ ਲਈ ਬੜੇ ਕੋਚੇ ਕੋਚੇ ਕਾਰਨ ਚੱਕ ਰਹੇ ਨੇ ਪਹਿਲਾਂ ਜਿਵੇਂ ਇਹਨਾਂ ਨੇ ਇੱਕ ਚੱਕਿਆ ਵੀ ਕਿਸੇ 30 ਨੂੰ ਹੱਥ ਪਾਤਾ ਜੀ ਕਦੇ ਕੋਈ ਕਦੇ ਕੋਈ ਬੜੇ ਗੰਦੇ ਗੰਦੇ ਇਲਜ਼ਾਮ ਜਿਹੜੇ ਲਾ ਰਹੇ ਨੇ ਸਿਆਸਤ ਬਹੁਤ ਗਿਰ ਚੁੱਕੀ ਆ ਤੇ ਜਿਹੜੀ ਗੱਲ ਮੇਰੇ ਕਿਸਾਨਪਰਾ ਕਰ ਰਹੇ ਨੇ ਮੈਂ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਤੇ ਮੈਂ ਤਾਂ ਆਪ ਕਹਿ ਰਿਆਂ ਮੈਂ ਸਚੂ ਸਾਹਿਬ ਨੂੰ ਵੀ ਤੁਸੀਂ ਉੱਥੇ ਇੱਕ ਤਵਾਲੀ ਬਿਲਾਓ ਇਹਨਾਂ ਨੂੰ ਸਾਰਿਆਂ ਨੂੰ ਤੇ ਬੈਠ ਕੇ ਸਾਡੀ ਫੇਸ ਟੂ ਫੇਸ ਗੱਲ ਕਰਾਓ ਜਿਹੜੀ ਗੱਲ ਇਹ ਕਰ ਰਹੇ ਨੇ ਨਗਰ ਕੌਂਸਲ ਦੇ ਵਿੱਚ ਅੱਜ ਇੰਨੀ ਮਸ਼ੀਨਰੀ ਆ ਜਿਹੜੀ ਰਿਪੇਅਰ ਕਰਨ ਲਈ ਅਸੀਂ ਇੱਕ ਵੈਲਡਿੰਗ ਸੈੱਟ ਤਾਂ ਪੱਕਾ ਇੱਥੇ ਦਫ਼ਤਰ 'ਚ ਰੱਖਿਆ ਹੋਇਆ ਔਰ ਇਹ ਮੰਨੋਗੇ ਵੀ ਇਹਦਾ ਅਸੀਂ ਕਈ ਵਾਰ ਬਿਲ ਵੀ ਨਹੀਂ ਪਾਉਂਦੇ ਕੋਈ ਰਿਪੇਅਰ ਵਾਲਾ ਇੱਕ ਮੁੰਡਾ welding ਵਾਲਾ ਬੁਲਾਇਦਾ ਹੈ ਉਹ ਇੱਥੇ ਟੁੱਟ ਪੱਜ ਜਿਹੜੀ ਮਾੜੀ ਮੋਟੀ ਟੁੱਟ ਪੱਜ ਜਾ ਕੋਈ welding ਹੋਣ ਵਾਲੀ ਆ ਉਹ ਤਾਂ ਉਰੀ ਕਰ ਦਿੰਦਾ ਜਦੋਂ ਕੋਈ ਵੱਡਾ ਕੋਈ ਨੁਕਸਾਨ ਹੋ ਜਾਂਦਾ ਕੋਈ ਟਰਾਲੀ ਦਾ ਜੈਕ ਟੁੱਟ ਜਾਂਦਾ ਕੋਈ ਟਰਾਲੀ ਦਾ ਜੈਕ ਖਰਾਬ ਹੋ ਗਿਆ ਕੋਈ ਟਰਾਲੀ ਦੀ ਹੱਬ ਟੁੱਟ ਗਈ ਕਈ ਵਾਰ ਟਾਇਰ ਪਾੜ ਜਾਂਦੇ ਨੇ ਹੁਣ ਇੱਥੇ ਨਵੇਂ ਟਾਇਰਾਂ ਦੀ ਜੇ ਸੋਚੀਏ ਨਗਰ ਕੌਂਸਲ ਦਾ ਵੀ ਨਾ ਮਹੀਨਾ ਡੇਢ-ਡਰ ਮਹੀਨਾ ਤਾਂ ਪਹਿਲਾਂ ਕਟੇਸ਼ਨਾਂ ਦੇ ਬਿਲ ਵੇਟ ਕਰਨੇ ਪੈਂਦੇ ਨੇ ਪਰ ਸਾਨੂੰ ਐ ਹੁੰਦਾ ਵੀ ਯਾਰ ਕੰਮ ਨਾ ਖੜੇ ਅਸੀਂ ਪੁਰਾਣੇ ਟਾਇਰ ਇੱਕ ਵਾਰ ਨਹੀਂ ਮੇਰੇ ਖਿਆਲ ਚ ਹਜ਼ਾਰ ਵਾਰ ਅਸੀਂ ਪੁਰਾਣੇ ਟਾਇਰ ਟਰਾਲੀਆਂ ਦੇ ਜਿਹੜੇ ਬਿਨਾਂ ਖਰਚੇ ਤੋਂ ਨਗਰ ਕੌਂਸਲ ਦੇ ਅਸੀਂ ਲੈ ਕੇ ਪਟਿਆਲੇ ਕਬਾੜ ਮਾਰਕੀਟ ਚੋਂ ਉਤੋਂ ਪਾਜਦੇ ਨੇ ਮੇਰੇ ਕਹਾ ਹਫ਼ਤੇ ਦੇ ਵਿੱਚ ਦੋ ਗੇੜੇ ਤਾਂ ਸਾਡੇ ਪੱਕੇ ਨੇ ਕਦੇ ਕੋਈ ਟਾਇਰ ਕਿਉਂਕਿ ਗੱਡੀਆਂ ਹੀ ਆਣੀਆਂ ਨੇ 10 ਕਾਨ ਕੀ ਦੀ ਹੈ ਜਿਹਦੇ ਅੱਗੇ ਧਰਨਾਂ ਵਾਲੇ ਸਰ ਇਹ ਜਿਹੜੇ ਇਹ ਇਹ ਮੇਰੇ ਡੈਡੀ ਦੀ ਦੁਕਾਨ ਹੈ ਜੀ ਹਾਂ ਉਹ ਕਹਿੰਦੇ ਨੇ ਵੀ ਇੱਥੇ ਟਰਾਲੀਆਂ ਕੱਟੀਆਂ ਨੇ ਕੱਟ ਕੇ ਲੋਹਾ ਵੇਚਿਆ ਟਾਇਰ ਪਾਏ ਨੇ ਮੈਂ ਕਲੀਅਰ ਕਰਦਾ ਜੀ ਮੇਰੇ ਡੈਡੀ ਦੀ ਦੁਕਾਨ ਹੈ ਜੀ ਪਿਛਲੇ ਦਿਨੀ ਇੱਕ ਛੀਤਾ ਵਾਲੇ ਗੁਰੂ ਨਾਲ ਸਾਡੀ ਟਰਾਲੀ ਦੀ ਟੱਕਰ ਹੋਈ ਸਾਡੀ ਟਰਾਲੀ ਦਾ ਨੁਕਸਾਨ ਹੋਇਆ ਟਰਾਲੀ ਪਲਟ ਗਈ ਜਿਹਦੇ ਚ ਟਾਇਰ ਵੀ ਪਾੜ ਗਏ ਸਾਰੇ ਤੇ ਹੱਬ ਵੀ ਟੁੱਟ ਗਈ ਉਸ ਤੋਂ ਬਾਅਦ ਜਿਹੜੀ ਅਸੀਂ ਰਿਪੇਅਰ ਹੈ ਉਹਦੀ ਇੱਕ ਵਾਰ ਸਾਡਾ ਜੈਕ ਖਰਾਬ ਹੋ ਗਿਆ ਦੂਜੀ ਹੱਬ ਟੁੱਟ ਗਈ ਟਰਾਲੀ ਦੀ ਅਸੀਂ ਉੱਥੇ ਜਦੋਂ ਵੱਡਾ ਕੰਮ ਹੁੰਦਾ ਸੀ ਆਪਣੀ ਦੁਕਾਨ ਤੇ ਲੈ ਜਾਈਦੇ ਰੈਡੀ ਦੀ ਕਿਉਂਕਿ ਉੱਥੇ ਜਿਹੜਾ ਕਨੈਕਸ਼ਨ ਹੈ ਉਹ 3 ਫੇਸ ਦਾ ਵੱਡਾ ਕਨੈਕਸ਼ਨ ਹੈ ਛੋਟਾ ਕੰਮ ਤਾਂ ਇੱਥੇ ਕਰ ਲਈਦਾ ਵੱਡੇ ਕੰਮ ਲਈ ਸਾਨੂੰ ਉੱਥੇ ਜਾਣਾ ਪੈਂਦਾ ਤੇ ਇੱਥੇ ਕਨੈਕਸ਼ਨ ਛੋਟਾ ਜੀ ਆਪਣੀ ਈਓ ਦੀ ਜਿਹੜੀ ਨਗਰ ਕੌਂਸਲ ਸਾਹਮਣੇ ਕੋਠੀ ਹੈ ਤੇ ਉੱਥੇ ਰਿਪੇਅਰ ਕਰਨ ਲਈ ਮੈਂ ਵੈਲਡਿੰਗ ਵਾਲਾ ਮੁੰਡਾ ਬੁਲਾਇਦਾ ਹੈ ਜਿਹੜੀ ਉਹਦੀ ਲੇਬਰ ਹੁੰਦੀ ਹੈ 2-4000 ਰੁਪਏ ਉਹਨੂੰ ਦੇ ਦੇਈਦੀ ਐ ਤੇ ਆਪਣਾ ਕੰਮ ਨਵੇੜ ਲਈਦਾ ਨਹੀਂ ਜੀ ਮੈਂ ਹੁਣ ਉਹ ਕਹਿੰਦੇ ਨੇ ਵੀ ਸਾਨੂੰ ਗੇਟ ਖੁਲਾ ਕੇ ਦਿਖਾਓ ਬਿਲਕੁਲ ਸਰ ਮੈਂ ਤਾਂ ਮਨਾ ਹੀ ਨਹੀਂ ਕੀਤਾ ਬਿਲਕੁਲ ਮੈਂ ਤਾਂ ਹੁਣ ਵੀ ਐਸਐਚਓ ਸਾਹਿਬ ਦਾ ਫੋਨ ਆਇਆ ਥੀ ਵੀ ਤੁਸੀਂ ਚਾਬੀ ਮੰਗਾ ਲਓ ਮੈਂ ਡੈਡੀ ਦਾ ਪਤਾ ਕਰਨ ਲੱਗਿਆ ਵੀ ਡੈਡੀ ਕਿੱਥੇ ਨੇ ਤੇ ਡੈਡੀ ਨੂੰ ਬੁਲਾ ਕੇ ਅਸੀਂ ਚਾਬੀ ਦੇ ਦਿੰਦੇ ਆ ਜਿਹੜਾ ਸਮਾਨ ਦੇਖਣਾ ਉੱਥੇ ਦੇਖ ਲੈਣ ਇੱਕ ਵੀ ਟਰਾਲੀ ਜੇ ਇਹ ਦੋ ਟਰਾਲੀਆਂ ਦੀ ਗੱਲ ਕਰਦੇ ਨੇ ਜੇ ਇੱਕ ਵੀ ਟਰਾਲੀ ਉੱਥੇ ਮਿਲ ਗਈ ਜੋ ਮਰਜ਼ ਇਹ ਕਿਸਾਨਾ ਦਾ ਬੀਕੇਯੂ ਆਜ਼ਾਦ ਵਾਲਿਆਂ ਦਾ ਤਰਨ ਲੱਗਿਆ ਜੀ ਨੂੰ ਸਾਨੂੰ ਬਦਲੇ ਅਸੀਂ ਮੌਕੇ ਤੇ ਆਏ ਆ ਅਸੀਂ ਇਹਨਾਂ ਨੂੰ ਕਿਹਾ ਵੀ ਸਾਨੂੰ ਕੋਈ ਰਿਟਰਨ ਕੰਪਲੇਂਟ ਦਿਓ ਜੇ ਕੋਈ ਤੁਹਾਡੇ ਕੋਲ ਤੁਹਾਡੇ ਕੋਈ ਸ਼ੱਕ ਸ਼ੋਬਦਾ ਹੈਗੀ ਆ ਆਪਾਂ ਉਹਨੂੰ ਜੋਤ ਕੰਪਲੇਂਟ ਤੋਂ ਬਾਅਦ ਜਿਹੜੀ ਆ ਉਹਨੂੰ ਵੈਰੀਫਾਈ ਕਰ ਲੈਣਾ ਆਲਰੇਡੀ ਜਿਹੜਾ ਪਰਚਾ ਦਰਜਾ ਜੀ ਉਹ ਪਹਿਲਾਂ ਜਿਹੜੀ ਟਰਾਲੀ ਚੋਰੀਆਂ ਦਾ ਜਾਂ ਉਥੋਂ ਜਿਹੜੀਆਂ ਮਿਸਪਲੇਸ ਹੋਈਆਂ ਹੋਈਆਂ ਟਰਾਲੀਆਂ ਉਹਦਾ ਆਲਰੇਡੀ ਸ਼ੰਭੂ ਜਿਹੜਾ ਪਰਚਾ ਦਰਜਾ ਜੀ ਜੋ ਕੋਈ ਸਾਨੂੰ ਉਹ ਸਮਾਨ ਅਸੀਂ ਮਾਲਕਾਂ ਨੂੰ ਕੰਪਲੇਂਟ ਲੈਣ ਤੋਂ ਬਾਅਦ ਮਾਲਕਾਂ ਨੂੰ ਬੁਲਾ ਰਹੇ ਆ ਜੋ ਤੇ ਸਮਾਨ ਹੋਗਾ ਅਸੀਂ ਉਹਨਾਂ ਨੂੰ ਜਿਹੜਾ ਹੈਗਾ ਉਹਨੂੰ ਵੈਰੀਫਾਈ ਕਰਾਂਗੇ ਜੇ ਉਹ ਸਮਾਨ ਜਿਹੜਾ ਕਿਸੇ ਵੀ ਲੈਵਲ ਦਾ ਹੋਇਆ ਚੋਰੀ ਦਾ ਹੋਇਆ ਜਾਂ ਕਿਵੇਂ ਹੋ ਉਸ ਖਿਲਾਫ ਦੀ ਕਾਰਵਾਈ ਹੋ ਜੂਗੀ ਜੀ ਗੱਲ